ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਭੁੱਲਰ ਡੇਅਰੀ ਫਾਰਮ ਦੇ ਉੱਤੇ ਆਏ ਆ ਦੋਸਤੋ। ਇਸ ਘਰੋਂ ਆਪਾਂ ਵੀਡੀਓ ਜਿਹੜੀਆਂ ਦੋਸਤੋ ਥੋੜੇ ਦਿਨਾਂ ਬਾਅਦ ਜਿਹੜੀ ਅਪਡੇਟ ਤੁਹਾਨੂੰ ਦਿੰਦੇ ਰਹਿੰਦੇ ਆ, ਤੇ ਵੀਰ ਸੰਦੀਪ ਓਨਰ ਆ, ਸੰਦੀਪ ਬਾਈ ਦੇ ਕੋਲੇ ਆਏ ਆ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਵੈੜਾਂ ਦਿਖਾਵਾਂਗੇ। ਤਿੰਨੇ ਐਨੀਮਲ ਚੰਗੇ ਆ ਦੋਸਤੋ। ਹਰ ਵਾਰ ਦੀ ਤਰ੍ਹਾਂ ਪਸ਼ੂ ਜਿੰਨੇ ਵੀ ਹੁੰਦੇ ਸਾਰੇ ਚੰਗੇ ਆ। ਪਰ ਉਸ ਤੋਂ ਪਹਿਲਾਂ ਜਿਹੜੇ ਵੀ ਕਿਸਾਨ ਫਾਰਮਰ ਵੀਰ ਨੇ ਪਸ਼ੂ ਖਰੀਦਣਾ, ਆਪਦੀ ਤਸੱਲੀ ਆ ਦੋ ਟਾਈਮ ਚੁਆਈ ਕਰਕੇ ਕਰ ਸਕਦੇ ਹੋ, ਤਿੱਪ ਕੇ ਤਸੱਲੀ ਕਰ ਸਕਦੇ ਹੋ। ਹਰ ਵਾਰ ਜਿਹੜਾ ਦੋਸਤੋ ਆਪਾਂ ਜ਼ਰੂਰ ਭੈਣ ਭਰਾਵਾਂ ਨੂੰ ਨੋਟ ਕਰਾਈਦਾ, ਕਿਉਂਕਿ ਵਪਾਰ ਦੀ ਲੈਣਾ ਦੋਸਤੋ। ਅੱਗੋਂ ਵੀਰ ਸੰਦੀਪ ਦੀ ਗੱਲ ਕਰ ਲਈਏ, ਚਾਹੇ ਕਿਸੇ ਵਪਾਰੀ ਵੀਰ ਦੀ ਗੱਲ ਕਰ ਲਈਏ, ਆਪਣੀ ਸੋਚ ਸਮਝ ਨਰਕ ਪਰਖ ਦੇ ਨਾਲ ਕੋਈ ਵੀ ਪਸ਼ੂ ਲੈ ਕੇ ਆਉਂਦੇ ਆ। ਸੋ ਅੱਗੇ ਕਿਸੇ ਨੇ ਵੀਰ ਨੇ ਰਕਮ ਲਾਉਣੀ ਆ, ਪਸ਼ੂ ਆਪ ਖਰੀਦਣਾ, ਤੁਸੀਂ ਤਸੱਲੀ ਆਪ ਜ਼ਰੂਰ ਕਰ ਲਿਆ ਕਰੋ। ਅੱਜ 21 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ 11 ਵਜੇ ਮਾਰਨਿੰਗ ਦਾ ਟਾਈਮ ਹੈਗਾ। ਗੱਲਬਾਤ ਆਪਾਂ ਬਾਈ ਸੰਦੀਪ ਦੇ ਨਾਲ ਕਰਨੀ ਆ। ਸੋ ਪਸ਼ੂ ਅੱਜ ਤੁਹਾਨੂੰ ਤਿੰਨ ਦਿਖਾ ਦਾਂਗੇ, ਪਸ਼ੂ ਚੰਗੇ ਆ, ਠੀਕ ਆ ਜੀ। ਤੇ ਬਾਕੀ ਸੁਰਸਿੰਘ ਭਿੱਖੀਵਿੰਡ ਤੋਂ ਕੋਈ 6 ਕਿਲੋਮੀਟਰ ਦੀ ਦੋਸਤੋ ਦੂਰੀ ਆ, ਮੋਸਟਲੀ ਸਾਰੇ ਵੀਰਾਂ ਨੂੰ ਪਤਾ। ਬਾਕੀ ਜਿਹੜੇ ਵੀਰ ਕਿਤੋਂ ਦੂਰੋਂ ਆ ਰਹੇ ਆ, ਤੁਸੀਂ ਭਿੱਖੀਵਿੰਡ ਲੋਕੇਸ਼ਨ ਲਾ ਸਕਦੇ ਹੋ। ਭਿੱਖੀਵਿੰਡ ਤੋਂ ਝਬਾਲ ਅੰਮ੍ਰਿਤਸਰ ਰੋਡ ਦੇ ਉੱਪਰ ਜਿਹੜਾ ਦੋਸਤੋ 7 ਕਿਲੋਮੀਟਰ ਦੀ ਦੂਰੀ ਤੇ ਸੁਰਸਿੰਘ ਪਿੰਡ ਹੈਗਾ। ਆਓ ਕਰਦੇ ਹਾਂ ਗੱਲਬਾਤ ਵੀਰ ਸੰਦੀਪ ਸਿੰਘ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰੇ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਹੋ?
ਬਹੁਤ ਵਧੀਆ ਵੀਰ ਜੀ, ਹੋਰ ਕਾਇਮ?
ਬੜੀ ਕਿਰਪਾ ਮਹਾਰਾਜ ਜੀ।
ਚਲੋ ਸ਼ੁਕਰ ਚਾਹੀਦਾ ਜੀ। ਤੇ ਸੰਦੀਪ ਵੀਰੇ ਕਿਵੇਂ ਆ ਬਾਜ਼ਾਰ ਅੱਜ?
ਠੀਕ ਆ ਸੰਧੂ ਸਾਹਿਬ, ਅੱਜ ਆਪਣੇ ਕੋਲ ਚਾਰ ਕੁ ਨਗ ਹੈਗੇ ਆ ਜੀ ਫਿਲਹਾਲ।
ਠੀਕ ਆ ਜੀ।
ਤੇ ਜਿਹੜੀਆਂ ਉਦੋਂ ਵੀਡੀਓ ਪਾਈਆਂ ਕੁਛ ਤੇ ਉਹਦੇ ਵਿੱਚੋਂ ਸੇਲ ਹੋ ਗਈਆਂ ਸੀ।
ਹਾਂਜੀ।
ਤੇ ਕੋਈ ਇੱਕ ਵੈੜ ਉਹਨਾਂ ਦੇ ਵਿੱਚੋਂ ਅਜੇ ਆਪਣੇ ਕੋਲ ਕੋਲ ਹੀ ਆ।
ਠੀਕ ਆ।
ਤੇ ਜਿਨ੍ਹਾਂ ਦੇ ਵਿੱਚੋਂ ਇੱਕ ਵੈੜ ਰਾਤ ਦੀ ਸੂਈ ਆ ਤੇ ਦੋ ਵੈੜਾਂ ਜੀ ਗੱਭਣਿਆ ਜੀ, ਕੋਈ 5-5 7-7 ਦਿਨ ਲੈਂਦੀਆਂ ਜੀ।
ਆ ਠੀਕ ਆ।
ਹਾਂਜੀ
ਤੇ ਬਾਕੀ ਥੋੜਾ ਜਿਹਾ ਭੈਣ ਭਰਾ ਵੀ ਇਹਨਾਂ ਰੁਝੇਵਿਆਂ ਚ ਰੁੱਝੇ ਵੀ ਹੈਗੇ ਆ।
ਹਾਂਜੀ ਸੰਧੂ ਸਾਹਿਬ, ਥੋੜਾ ਜਿਹਾ ਨਾ ਫਰਕ ਤਾਂ ਕਿ ਝੋਨੇ ਦੀ ਲਵਾਈ ਚੱਲਣ ਦੀ ਕਰਕੇ ਝੋਨੇ ਵੱਲ ਧਿਆਨ ਜ਼ਿਆਦਾ ਵਾ, ਥੋੜਾ ਜਿਹਾ ਇਸ ਕੰਮ ਵੱਲ ਧਿਆਨ ਵੀ ਹੁਣ ਘਟਿਆ ਵਾ, ਇਹਦਾ ਕਰਕੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਚਲੋ ਬਾਕੀ ਜਿਹੜੇ ਘਰੇਲੂ ਵੀਰ ਉਹਨਾਂ ਵੀ ਖਰੀਦਦਾਰੀ ਕਿਤੇ ਨਾ ਕਿਤੇ ਕਰਦੇ ਰਹਿੰਦੇ ਆ।
ਹਾਂਜੀ ਹਾਂਜੀ ਵਿਕੀ ਜਾਂਦਾ ਸੰਧੂ ਸਾਹਿਬ ਮਾਲ ਬਾਕੀ।
ਹਾਂ, ਪਸ਼ੂ ਤਾਂ ਵਿਕਦਾ ਹੀ ਆ।
ਹਾਂਜੀ ਹਾਂਜੀ ਵਿਕੀ ਜਾਂਦਾ।
ਤੇ ਬਾਕੀ ਸੋ ਸਮੇਂ ਨੂੰ ਵੇਖ ਕੇ, ਟਾਈਮ ਨੂੰ ਵੇਖ ਕੇ ਫਰਕ ਥੋੜਾ ਪਤਾ 19 ਕੀ ਵੇਖਣ ਦੇ ਵਿੱਚ ਨਜ਼ਰ ਆਉਂਦਾ ਪਿਆ।
ਹਾਂਜੀ ਹਾਂਜੀ ਆ 2-4 ਦਿਨ 10 ਦਿਨ ਜਿੰਨਾ ਝੋਨੇ ਦਾ ਸੀਜ਼ਨ ਜਦੋਂ ਖਤਮ ਹੋ ਗਿਆ ਸੰਧੂ ਸਾਹਿਬ, ਫੇਰ ਮੁੜ ਕੇ ਇਹੋ ਕੰਮ ਹੀ ਚੱਲਣਾ।
ਬਿਲਕੁਲ। ਤੇ ਸੰਦੀਪ ਵੀਰੇ ਕਰ ਲਈਏ ਸਟਾਰਟ, ਪਹਿਲੇ ਨੰਬਰ ਤੋਂ ਇੱਥੋਂ ਕਰੀਏ ਸਟਾਰਟ। ਕੀ ਡਿਟੇਲ ਹੈ ਇਸ ਬੈਡ ਦੀ?
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਵੱਛੀ ਦੂਜੇ ਸੂਏ ਆਪਣੇ ਕੋਲ ਸੂਈ ਆ।
ਹਾਂਜੀ
ਪਹਿਲੇ ਸੂਏ 15-16 ਕਿਲੋ ਦੁੱਧ ਪਾਇਆ ਇਹਨੇ, ਐਰਕੀ 20 ਕਿਲੋ ਦੁੱਧ ਦੀ ਉਮੀਦ ਹੈਗੀ ਆ ਕਿ ਪਾਊਗੀ ਵੱਛੀ।
ਜੀ, ਠੀਕ ਆ ਜੀ।
ਰਾਤ ਦੀ ਸੂਈ ਆ ਜੀ ਤੇ ਫਿਲਹਾਲ 5 5.5 ਕਿਲੋ ਸਵੇਰੇ ਅਸੀਂ ਇਹਦੀ ਚਵਾਈ ਕੀਤੀ ਆ, ਇੱਕ ਚਵਾਈ ਹੋਈ ਆ ਜੀ।
ਹਾਂ, ਇੱਕ ਇੱਕ ਡੰਗ ਸਵੇਰ ਮਾਰਨਿੰਗ ਹੋ ਗਈ ਆ।
ਹਾਂ, ਮਾਰਨਿੰਗ ਚਵਾਈ ਹੋਈ ਆ। ਬਾਕੀ ਬੜੀ ਜ਼ਿਆਦੀ ਸੰਧੂ ਸਾਹਿਬ ਚੋਣ ਚਾਣ ਨਿਕਲੀ ਆ, ਬਹੁਤ ਜ਼ਿਆਦੀ ਚੋਣ ਚੰਗੀ ਨਿਕਲੀ ਆ। ਹੁਣ ਵੀ ਆਪਾਂ ਤੁਹਾਨੂੰ ਚਵਾਈ ਕਰਾ ਕੇ ਧਾਰਾਂ ਮਰਾ ਕੇ ਵਿਖਾਵਾਂਗੇ ਸੰਧੂ ਸਾਹਿਬ।
ਜੇਰ ਕਿੰਨੇ ਕੁ ਵਜੇ ਪੈ ਗਈ ਮਾਰਨਿੰਗ?
ਜੇਰ ਵੀ ਤਕਰੀਬਨ ਦਿਨ ਚੜੇ ਪਏ ਗਈ ਸੰਧੂ ਸਾਹਿਬ। ਹਾਂਜੀ, ਕੋਈ 7 ਵਜੇ 7:30।
ਆਹ ਵੱਛੀ ਆ ਗਈ ਥੱਲੇ।
ਹਾਂਜੀ ਹਾਂਜੀ ਵੱਛੀ ਆ ਗਈ।
ਵੱਛੀ ਵੇਖੋ ਦੋਸਤੋ, ਬਹੁਤ ਵਧੀਆ, ਠੀਕ ਆ। ਆਹ ਵੱਛੀ ਆ, ਫੀਮੇਲ ਕਾਫ ਆ, ਨਾੜੂ ਬੱਚੇ ਦੇ ਬਿਲਕੁਲ ਨਾਲ ਆ।
ਹਾਂਜੀ ਹਾਂਜੀ
ਸੋ ਤਸੱਲੀ ਤੁਸੀਂ ਜ਼ਰੂਰ ਕਰ ਲਿਓ। ਬਾਕੀ ਆਹ ਵੇਖੋ ਜੀ,
ਆਹ ਗਿੱਲਾ ਨਾੜੂ ਸੰਧੂ ਸਾਹਿਬ।
ਗਿੱਲਾ ਨਾੜੂ ਬੱਚੇ ਦੇ ਨਾਲ ਆ, ਦੇਖੋ ਜੀ।
ਠੀਕ ਆ। ਥਣ ਥੁਣ ਬਹੁਤ ਵਧੀਆ ਚੰਗੀ ਕੁਆਲਿਟੀ ਦਾ ਆ, ਵੱਛੀ ਆ ਵੀ ਬਹੁਤ ਚੰਗੀ ਜਾਤ ਵਿੱਚ ਆ। ਸੋ ਬਾਕੀ ਆ ਜਿਹੜੀ ਤੁਸੀਂ ਵੈੜ ਦੇਖ ਰਹੇ ਹੋ ਦੋਸਤੋ, ਸਾਹੀਵਾਲ ਅੰਗ ਦੇ ਵਿੱਚ ਆ ਤੇ ਝਾਲਰ ਪਿੱਠ ਪੁੱਠਾ ਤੁਸੀਂ ਵੇਖੋਗੇ, ਚੜਾਈ ਰਾਜੀ ਫੁੱਲ ਵਜਨ ਵਾਲੀ ਆ, ਠੀਕ ਆ। ਹਜੇ ਸੂਹ ਦੇ ਵਿੱਚ ਆ ਪਸ਼ੂ, ਕਿਉਂਕਿ ਮਾਰਨਿੰਗ ਜਿਹੜਾ ਦੋਸਤੋ ਪਸ਼ੂ ਅੱਜ ਹੀ ਸੂਇਆ 21 ਜੂਨ ਨੂੰ, ਤੇ ਫਿਲਹਾਲ ਜਿਹੜਾ ਆਰਡਰ ਕੁਆਲਿਟੀ ਆ ਇਹ ਤੁਸੀਂ ਆ ਦੇਖ ਲਓ, ਠੀਕ ਆ। ਥਣ ਤੁਹਾਨੂੰ ਬੜੀ ਵਧੀਆ ਚੰਗੀ ਸਪੇਸ ਤੇ ਥਣ ਨਜ਼ਰ ਆਊਗਾ ਤੁਹਾਨੂੰ, ਠੀਕ ਆ।
ਸੰਧੂ ਸਾਹਿਬ, ਚਵਾਈ ਬਹੁਤ ਜ਼ਿਆਦਾ ਚੰਗੀ ਨਿਕਲੀ।
ਤੇ ਚਵਾਈ ਵੀਰ ਸੰਦੀਪ ਕਹਿੰਦਾ ਬਹੁਤ ਚੰਗੀ ਨਿਕਲੀ ਹੈ, ਠੀਕ ਆ। ਸੈਕਿੰਡ ਵਿਆਂਤ ਆ, ਪਹਿਲੇ ਵਿਆਂਤ ਕਾ ਜੋ ਬਾਈ ਸੰਦੀਪ ਨੇ ਦੁੱਧ ਬਤਾਇਆ। ਸੰਦੀਪ ਭਾਈ 15 ਲੀਟਰ ਪਾਰ ਥਾ, 15-16 kg जो दोस्तों दूध था फर्स्ट लैक्टेशन का, पहले ब्यांत का।
15-16 ਕਿਲੋ, ਹਾਂਜੀ, ਪਹਿਲੇ ਸੂਏ।
सो इस टाइम इस समय दूसरे ब्यांत पे आई है, ठीक है। नीचे जो बच्चा इसके बछड़ी है। ਬਾਕੀ ਚਵਾਈ ਧਾਰ ਨਿਕਲੀ ਚੰਗੀ ਸੋਹਣੀ।
ਬਿਲਕੁਲ ਸੰਧੂ ਸਾਹਿਬ, ਅੱਜ ਤੁਹਾਨੂੰ ਚਵਾਈ ਕਰਕੇ ਹੁਣੇ ਬਹੁਤ ਜ਼ਿਆਦਾ ਚੰਗੀ ਚੋਣ ਹੈ ਜੀ।
ਲਓ ਜੀ, ਬਾਕੀ ਦੋਸਤੋ ਆਹ ਧਾਰ ਚਵਾਈ ਤੁਸੀਂ ਬਿਲਕੁਲ ਧਿਆਨ ਦੇ ਨਾਲ ਦੇਖ ਲਿਓ, ਇਸੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿਹੜੀ ਕਰਕੇ ਦਿਖਾ ਦਾਂਗੇ, ਠੀਕ ਹੈ। ਆਹ ਦੇਖੋ ਜੀ, ਆਹ ਵੇਖੋ, ਠੀਕ ਆ। ਇਹ ਆਹ ਮਗਰਲੇ ਥਣ ਕਰਿਓ ਚੈੱਕ ਜੀ। ਲਓ ਜੀ,
ਬਹੁਤ ਚੋਣ ਚੰਗੀ ਹੈ ਸੰਧੂ ਸਾਹਿਬ।
ਠੀਕ ਆ। ਭਰਾ ਭਰੂ ਜਿਹੜਾ ਦੋਸਤੋ ਇੱਕ ਨੰਬਰ ਆ, ਠੀਕ ਆ।
ਦੁੱਧ ਵੀ 20 ਕਿਲੋ ਪਾਊਗੀ ਸੰਧੂ ਸਾਹਿਬ ਐਤਕੀ।
ਵੈਸੇ ਇਸ ਵੈੜ ਨੂੰ ਚਲੋ ਪਾਉਣਾ ਚਾਹੀਦਾ, ਜਿਹੋ ਜਿਹਾ ਸਟਰਕਚਰ ਹੈ ਪੂਰਾ।
ਹਾਂਜੀ ਹਾਂਜੀ, ਆਰਡਰ ਉਡਰ ਬੜਾ ਨਾ। ਹਾਂਜੀ ਹਾਂਜੀ।
ਤੇ ਬਾਕੀ ਸੰਦੀਪ ਵੀਰੇ ਲੈਣ ਦੇਣ
ਸੰਧੂ ਸਾਹਿਬ, ਭਾਵੇਂ 60 ਮੰਗੀ ਜਾਈਏ, 65 ਮੰਗੀ ਜਾਈਏ, ਹਾਂ ਨਾ ਹੀ 54,000 ਦੀ ਵੱਛੀ ਦੇ ਦਾਂਗੇ।
54 ਦੀ, ਠੀਕ ਆ,
ਹਾਂਜੀ, ਹਾਂ ਨਾ ਹੀ ਦੇ ਦਾਂਗੇ ਜੀ। ਉਹਦੇ ਵਿੱਚੋਂ ਵੀ ਮਾਣ ਤਾਨ ਕਰ ਦਾਂਗੇ ਸੰਧੂ ਸਾਹਿਬ।
ਠੀਕ ਆ।
ਹਾਂਜੀ
54,000 ਭਰਾਵੋ ਲੈਣ ਦੇਣ ਜਿਹੜਾ 54,000 ਆ, ਠੀਕ ਹੈ ਜੀ। 54,000 ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ। ਬਾਕੀ ਥਣ ਥੁਣ ਬੜੇ ਤਰੀਕੇ ਦੇ ਨਾਲ ਧਿਆਨ ਦੇ ਨਾਲ ਜਿਹੜੀ ਵੀਡੀਓ ਦੇਖ ਲਿਓ। ਸਪੇਸ ਚੰਗੀ ਆ, ਵਿੱਚ ਗੈਪ ਗੂਪ ਚੰਗਾ, ਠੀਕ ਆ। ਮੁੱਠੀ ਵਾਲਾ ਥਣ ਵੀ ਚੁਆਈ ਜਿਹੜੀ ਇੱਕ ਨੰਬਰ ਆ, ਉਹ ਤੁਸੀਂ ਆਪ ਵੀ ਕਰਕੇ ਹੱਥੀਂ ਦੇਖ ਹੀ ਲੈਣੀ ਆ, ਜਿਹੜੇ ਵੀਰ ਨੇ ਰਕਮ ਖਰਚ ਕਰਨੀ ਆ, ਠੀਕ ਆ। 54,000 ਦੇ ਵਿੱਚ ਆ। ਸੈਕਿੰਡ ਨੰਬਰ ਤੇ ਜਿਹੜੀ ਇੱਕ ਵੈੜ ਤੁਹਾਨੂੰ ਦਿਖਾਉਣੀ ਆ HF, order quality ਕਾਫੀ ਖੂਬਸੂਰਤ ਇਹਦੀ ਵੀ, ਥਣ ਥੁਣ ਬਹੁਤ ਸੋਹਣਾ, ਠੀਕ ਆ।
ਹਾਂਜੀ ਸੰਧੂ ਸਾਹਿਬ, ਅਜੇ 10 ਦਿਨ ਲੈ ਜਾਊਗੀ ਘੱਟੋ ਘੱਟ ਵਜੇ। ਬਾਕੀ ਠੰਡੀ ਠੰਡੀ ਚੰਗੀ ਸੀਲ ਲੱਗ ਗਿਆ।
ਆਹ ਦੇਖੋ ਮੱਝਾਂ ਦਾ ਥਣ ਹੈ।
ਹਾਂਜੀ ਹਾਂਜੀ।
ਤੇ ਸੂਆ ਦੂਜਾ ਜੀ, ਤੀਸਰੇ ਬਿਆੰਤ, ਠੀਕ ਆ।
ਤੀਜਾ ਹੋਊ ਸੰਧੂ ਸਾਹਿਬ ਇਹਦਾ। ਹਾਂਜੀ ਹਾਂਜੀ, ਤੀਜਾ ਸੂਆ ਹੋਊਗਾ।
ਤੀਸਰਾ ਬਿਆੰਤ ਵਿਆਹੇਗੀ ਦੋਸਤੋ, 10 ਦਿਨ ਸਮਾਂ ਲੈ ਜੂ ਜੇ ਹਫਤਾ ਕਾ,
ਹਾਂਜੀ, ਹਫਤਾ 10 ਦਿਨ ਲੈ ਜਾਊਗੀ ਸੰਧੂ ਸਾਹਿਬ।
ਇੱਕ ਹਫਤਾ ਸਮਾਂ ਲੈ ਜੂ ਦੋਸਤੋ, ਠੀਕ ਆ ਜੀ। ਤੇ ਇੱਕ ਹਫਤਾ ਬਾਕੀ ਹੈ ਬਿਆਨੇ ਵਿੱਚ। ਸੋ ਆਰਡਰ ਕੁਆਲਿਟੀ ਚੰਗੀ ਹੈ ਦੋਸਤੋ ਇਸ ਵੈੜ ਦੀ ਵੀ। ਤੀਜਾ ਸੂਆ ਇਹ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਫੇਸ ਕੁਆਲਿਟੀ ਆ ਦੇਖ ਸਕਦੇ ਹੋ ਚੰਗੀ ਹੈ, ਠੀਕ ਹੈ। ਛੋਟਾ ਜਿਹਾ ਕੰਨ ਆ, ਬੋਦੀ ਵਾਲੀ ਵੈੜ ਆ। ਤੇ ਨਾੜ ਨੂੜ ਵੇਖੋਗੇ ਦੋਸਤੋ, ਜਿਹੜੀ ਮਿਲਕ ਵੇਨ ਆਪਾਂ ਕਹਿ ਦਿੰਦੇ ਵੀ ਦੋਵੇਂ ਪਾਸੇ ਮੋਟੇ ਪਾਈਪ ਵਰਗੀ ਆ, ਠੀਕ ਆ। ਤੇ ਸਪੇਸ ਥਣ ਦੇ ਵਿੱਚ, ਲੰਬਾਈ ਬਿਲਕੁਲ ਜਿੱਦਾਂ ਮੱਝਾਂ ਦਾ ਥਣ ਆਪਾਂ ਕਹਿੰਦੇ ਨੇ, ਮੱਝਾਂ ਦਾ ਥਣ ਲੱਗਾ ਵੀ ਉਸ ਹਿਸਾਬ ਵੰਡ ਦਾ ਜਿਹੜਾ ਥਣ ਲੱਗਾ ਵੈੜ ਨੂੰ। ਤੇ ਬਰਾਬਰੋਂ ਤਿੱਪਣ ਵਧੀਆ ਨਿਕਲੀ ਹੈ ਜੀ।
ਇੱਕ ਨੰਬਰ ਸੰਧੂ ਸਾਹਿਬ, ਇੱਕ ਨੰਬਰ ਜਮਾ ਥਣਾ ਦੀ ਬਿਲਕੁਲ।
ਲਓ ਸੰਦੀਪ ਵੀਰੇ, ਘੱਟੋ ਘੱਟ ਵੀ ਜੇਕਰ ਆਪਾਂ ਅੰਦਾਜ਼ਾ ਲਾਈਏ ਕਿੰਨਾ ਕੁ ਦੁੱਧ ਆ ਵੀ ਵੱਧ ਤੋਂ ਵੱਧ?
ਮੈਕਸਿਮਮ 20 ਤੋਂ ਪਲੱਸ ਹੀ ਚੱਲੂਗੀ ਸੰਧੂ ਸਾਹਿਬ।
20 ਤੋਂ ਪਲੱਸ।
ਹਾਂਜੀ ਹਾਂਜੀ, ਗਰੋਤਨਾ ਦੇ ਉਹਦੇ ਆਂਦੇ 24-25 ਕਿਲੋ ਚੋਇਆ, ਚਲੋ ਗਰਮੀ ਕਰਕੇ ਆਪਾਂ ਨੇ ਕਿ 20 ਤੋਂ ਪਲੱਸ ਹੀ ਜਾਊਗੀ, ਫਿਰ ਵੀ 20 ਕਿਲੋ ਤਾਂ ਆਰਾਮ ਨਾਲ ਹੀ ਦੇ ਦੂਗੀ ਨਾ।
ਠੀਕ ਹੈ ਜੀ।
ਹਾਂਜੀ ਹਾਂਜੀ
20 ਕਿਲੋ ਜਿਹੜਾ ਦੋਸਤੋ ਮਿਲਕ ਕਪੈਸਿਟੀ ਵੀਰਾਂ ਦਾ ਰਵੇਗੀ, 20 ਤੋਂ ਅਕ੍ਰੋਸ ਹੋਵੇਗੀ, ਪਾਰ ਹੋਊਗੀ, ਠੀਕ ਆ।
ਹਾਂਜੀ।
ਤੇ ਬਾਕੀ ਪੂਰਾ ਜਿਹੜਾ ਆਹ ਬੋਡੀ ਸਟਰਕਚਰ ਜੇ ਇਸ ਵੈੜ ਦਾ, ਠੀਕ ਆ, ਵਜਨ ਵੁਜਨ ਵਾਲੀ ਆ ਪੂਰੀ। ਤੇ ਆਹ ਫੇਸ ਕੁਆਲਿਟੀ ਇੱਕ ਵਾਰੀ ਫਿਰ ਦੇਖੋ, ਠੀਕ ਆ। ਬਾਕੀ ਆਹ ਬਹਿਣੀ ਵਾਲੇ ਪਾਸਿਓਂ ਥਣ ਦੇਖੋ, ਚੰਗਾ ਥਣ ਆ, ਲੰਬਾਈ ਬਹੁਤ ਵਧੀਆ, ਠੀਕ ਆ ਜੀ। ਹੱਥੀਂ ਚਵਾਈ ਵਾਲਾ ਥਣ ਆ, ਸੋ ਪਸੰਦ ਆਵੇਗੀ ਤੁਹਾਨੂੰ ਚਵਾਈ ਵੀ, ਬਾਕੀ ਵੈੜ ਵੀ, ਥਣ ਦੀ ਹਵਾ ਵੀ ਚੰਗਾ, ਠੀਕ ਹੈ ਜੀ। ਸੋ ਮੁੱਲ ਬਾਕੀ ਪੁੱਛਦੇ ਹਾਂ। ਸੰਦੀਪ ਵੀਰੇ, ਮੁੱਲ ਲੈਣ ਦੇਣ ਦਾ?
ਸੰਧੂ ਸਾਹਿਬ ਮੁੱਲ ਭਾਵੇਂ 55 ਕਰਾ ਲਓ, ਭਾਵੇਂ 60 ਕਰਾ ਲਓ, ਹਾਂ ਨਾ ਹੀ 50,000 ਦੀ ਵੱਛੀ ਦੇ ਦਾਂਗੇ।
50,000 ਦੀ।
ਹਾਂ ਹਾਂ ਨਾ ਹੀ 50 ਦੀ ਦੇ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ
ਹਾਂ ਨਾ ਦੋਸਤੋ 50,000 ਆ, ਠੀਕ ਆ।
ਹਾਂਜੀ,
ਤੇ ਦਿਨ ਹਜੇ ਇੱਕ ਹਫਤਾ ਬਾਕੀ ਆ ਸੂਣ ਦੇ ਵਿੱਚ, ਦਿਨ ਲੈ ਜਾਊਗੀ ਕੋਈ, ਠੀਕ ਆ।
ਹਫਤਾ ਮੰਨ ਕੇ ਚਲੋ ਲੈ ਜੂਗਾ ਜੀ। ਹਾਂ, ਬਣੋ ਬੜੀ ਸੰਧੂ ਸਾਹਿਬ, ਢਿੱਲ ਢੁੱਲ ਬੜੀ, ਬਾਕੀ ਦੁੱਧ ਵਾਲੀ ਨਿਕਲੂਗੀ ਜਿੰਨੀ ਨਿਕਲੂਗੀ।
ਆਹ ਦੇਖੋ, ਲਓ ਜੀ। ਇਸ ਤੋਂ ਬਾਅਦ ਦੋਸਤੋ ਇੱਕ ਤੀਜੇ ਨੰਬਰ ਤੇ ਆਹ ਵੈੜ ਆ ਗਈ ਹੈ। ਇਹ ਸੂਈ ਹੈ ਕਿ ਇਹ ਵੀ ਗੱਭਣ ਹੈ?
ਨਹੀਂ ਗੱਭਣਿਆ ਸੰਧੂ ਸਾਹਿਬ। ਹਾਂਜੀ, ਪਹਿਲੇ ਸੂਏ 17-18 ਕਿਲੋ ਦੁੱਧ ਪਾਇਆ ਨਹੀਂ, ਦੂਜਾ ਸੂਆ ਐਤਕੀ 20 ਤੋਂ ਬਾਹਰ ਹੀ ਚੱਲੂਗਾ ਜੀ।
ਲਓ ਜੀ, ਠੀਕ ਆ। ਪਹਿਲੇ ਸੂਏ ਦੋਸਤੋ 17-18 ਲੀਟਰ ਵੀਰ ਕਹਿੰਦਾ ਇਸ ਵਾਰਾਂ ਦਾ 20 ਤੋਂ ਬਾਹਰ ਚੱਲੂਗੀ, ਦੂਜਾ ਸੂਆ ਸੂਣ ਵਾਲੀ ਆ, ਠੀਕ ਆ। ਸੋ ਹਵਾਨੇ ਦੀ ਸ਼ੇਪ ਚੰਗੀ ਆ, ਥਣ ਵਧੀਆ। ਬਾਕੀ ਆ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਠੀਕ ਆ। ਮੋਟਾ ਥਣ ਆ ਦੋਸਤੋ, ਮੋਟਾ ਗੁੱਲ ਥਣ ਆਪਾਂ ਕਹਿ ਦਿੰਦੇ ਹਾਂ, ਉਹ ਥਣ ਆ ਤੇ ਸ਼ਾਹੀ ਵਾਲਾ ਅੰਗ ਆ ਤੇ ਸੂਆ ਦੂਜਾ ਸੂਗੀ, ਠੀਕ ਆ।
ਹਾਂਜੀ ਹਾਂਜੀ।
ਤੇ ਸੰਦੀਪ ਭਾਈ, ਲੈਣ ਦੇਣ ਕੀ ਹੁੰਦਾ ਫਿਰ?
ਸੰਧੂ ਸਾਹਿਬ ਭਾਵੇਂ 60 ਕਰਾ ਲਓ, ਭਾਵੇਂ 65 ਕਰਾ ਲਓ, ਹਾਂ ਨਾ ਹੀ 52,000 ਦੀ ਵੱਛੀ ਦੇ ਦਾਂਗੇ ਵੀ। ਹਾਂਜੀ ਬਿਲਕੁਲ।
52,000। 52,000 ਭਰਾਵੋ ਹਾਂ ਨਾ ਹੈ, ਠੀਕ ਆ।
ਵੱਛੀ 65 ਦੀ ਵੇਖੋ ਸੰਧੂ ਸਾਹਿਬ ਸੂਗੇ, 52,000 ਦੀ ਹਾਂ ਨਾ ਦੇ ਦਾਂਗੇ, ਬਾਕੀ ਠੰਡੀ ਠੰਡੀ ਸੀਲ ਸਲੱਗ ਚੰਗੀ ਹੈ।
ਤੇ ਆਹ ਦੇਖੋ, ਠੀਕ ਹੈ ਜੀ। ਬਾਕੀ ਸੱਜਿਓਂ ਖੱਬਿਓਂ ਜਿਹੜੇ ਥਣ ਆ ਇਹ ਤੁਸੀਂ ਜ਼ਰੂਰ ਦੇਖ ਲਓ, ਕਿਉਂਕਿ ਬਹੁਤੇ ਵੀਰਾਂ ਨੂੰ ਹੁੰਦਾ ਵੀ ਕੋਈ ਥਣ ਵਧੀਆ ਚੰਗਾ ਲੱਗਾ ਹੋਵੇ। ਤੇ ਸੰਦੀਪ ਭਾਈ, ਚਵਾਈ ਚੂਈ ਪੋਲੀ ਕਰਾ ਦੂਗੀ?
ਇੱਕ ਨੰਬਰ ਜੀ ਪੋਲੀ ਬਿਲਕੁਲ। ਅਜੇ ਮਕਾਲ ਆਉਂਦਾ ਸੰਧੂ ਸਾਹਿਬ, ਸ਼ਹਿਦ ਆਉਂਦੇ ਬਿਲਕੁਲ, ਅਜੇ 5-7 ਦਿਨਾਂ ਵੱਛੀ ਲੈ ਜਾਣੇ ਆ।
ਠੀਕ ਹੈ।
ਚੰਗੀ ਮਿਲਕ ਵਾਲੀ ਨਿਕਲੂਗੀ ਬੈੜ।
ਇੱਥੇ ਆ ਕੇ 5-7 ਦਿਨਾਂ ਦੀ ਫਿਰ ਬਣੂ ਬਣੂ ਤਾਂ ਕਾਫੀ ਹਜੇ।
ਹਾਂਜੀ ਹਾਂਜੀ, ਚੰਗੀ ਬਣ ਜੂਗੀ ਇਸ ਤਰ੍ਹਾਂ।
ਬਿਲਕੁਲ।
ਹਾਂਜੀ,
ਹਾਂ ਨਾ ਕਿੰਨੇ ਦੀ? 52 ਦੀ?
52 ਦੀ ਦੇ ਦਾਂਗੇ ਸੰਧੂ ਸਾਹਿਬ। ਹਾਂ ਹਾਂਜੀ, ਹਾਂ ਨਾ ਜੀ
52 ਦੀ। ਅੱਜ ਰੇਟ ਜਿਹੜੇ ਆ ਦੋਸਤੋ ਬਿਲਕੁਲ ਜੈਨੂਅਨ ਨੇ, ਜਾਇਜ਼ ਰੇਟ ਆ, ਠੀਕ ਆ।
ਬਿਲਕੁਲ ਫਿਕਸ ਰੇਟ ਰੱਖਿਆ, ਰੇਟ ਰੱਖਿਆ ਸੰਧੂ ਸਾਹਿਬ ਅੱਜ,
ਤੇ ਵੀਰਾਂ ਦਾ ਵੀ ਰੇਟ ਵੀ ਫਿਕਸ ਰੱਖੇ ਆ, ਲੈਣ ਦੇਣ ਵਾਲੀ ਜੀ ਗੱਲ ਹੀ ਆ।
ਬਿਲਕੁਲ ਹੀ ਨਿੱਕੇ ਜਿਹੇ ਰੇਟ ਆ ਲੈਣ ਦੇਣ ਵਾਲੀ ਗੱਲ।
ਤੇ ਇਹ ਜਿਹੜੀ ਲਾਸਟ ਦੇ ਵਿੱਚ ਆ ਗਈ, ਇਹਦਾ ਕੀ ਸਮਾਚਾਰ ਹੈ ਜੀ?
ਇਹ ਸੰਧੂ ਸਾਹਿਬ ਸੂਈ ਨੂੰ ਕੋਈ 15 ਕੁ ਦਿਨ ਹੋ ਗਏ ਆ, ਦੁੱਧ ਇਸ ਟਾਈਮ 12 ਕਿਲੋ ਦੇ ਥੱਲੇ ਹੋਊਗਾ।
ਅੱਛਾ, 15 ਕੁ ਦਿਨ ਦਾ ਬਈ ਦਾ ਵੀ ਸਮਾਂ ਹੋ ਗਿਆ, ਠੀਕ ਹੈ।
ਹਾਂਜੀ ਹਾਂ, ਚੋਣ ਜਾਣ ਚੰਗੀ ਆ।
ਤੇ 15 ਕੁ ਦਿਨ ਦਾ ਸਮਾਂ, ਮਗਰ ਬੱਚਾ ਤੁਸੀਂ ਵੇਖ ਸਕਦੇ ਹੋ ਬਲੈਤੀ, ਆਹ ਵੇਖੋ।
ਆਹ ਵੱਛਾ ਜੀ ਮਗਰ ਇਹਦੇ।
ਹਾਜ਼ਰ ਦੁੱਧ ਕਿੰਨਾ ਜੀ?
ਸੰਧੂ ਸਾਹਿਬ 10 ਤੋਂ 12 ਵਜੇ ਦੇ, 12 ਕਿਲੋ ਦੇ ਵਿੱਚ ਵਿੱਚ ਹੋਊਗਾ।
10 ਤੋਂ 12 ਦੇ ਦਰਮਿਆਨ ਦੁੱਧ ਆ, ਠੀਕ ਆ ਜੀ।
10 ਤੋਂ 12 ਦੇ ਵਿੱਚ। ਹਾਂਜੀ।
ਸੂਆ ਦੂਜਾ ਹੋ ਸਕਦਾ ਤੀਜਾ?
ਹਾਂ, ਤੀਜਾ ਮੰਨ ਕੇ ਚੱਲੋ ਜੀ।
ਤੀਜੇ ਮੰਨ ਕੇ ਚੱਲੋ, ਠੀਕ ਆ।
ਪਰ ਰੁੱਝੇ ਰਾਜੇ ਕਰਕੇ ਸੰਧੂ ਸਾਹਿਬ ਡੰਗਰ ਇਹ ਸਾਂਭੇ ਨਹੀਂ ਜਾਂਦੇ ਕਿ ਇਤਨਾ ਝੋਨੇ 'ਚ ਰੁੱਝੇ ਆਈ ਵੀ ਝੋਨਾ ਝੋਨਾ ਲਾਉਣ ਦਾ ਕਰਕੇ ਤੇ।
ਹਾਂ ਠੀਕ ਆ।
ਹਾਂਜੀ
ਤੇ ਬਾਕੀ ਚਵਾਈ 12 10 11, ਮਤਲਬ ਕਿ 10 ਤੋਂ 12 ਦੇ ਵਿਚਕਾਰ ਹੀ ਹੈ।
ਹਾਂਜੀ ਹਾਂਜੀ, 10 ਤੋਂ ਬਾਹਰ ਹੀ ਹੋਊਗਾ ਜੀ।
ਠੀਕ ਆ, ਮੁੱਲ ਫਿਰ?
ਮੁੱਲ ਸੰਧੂ ਸਾਹਿਬ ਉਤਨਾ ਦੇ 55 ਕਰਾ ਲਓ ਭਾਵੇਂ 50 ਕਰਾ ਲਓ, ਹਾਂ ਨਾ ਹੀ 40,000 ਦੀ ਵੱਛੀ ਦੇ ਦਾਂਗੇ।
40,000।
ਉਹ ਚੋਂ ਵੀ ਮਾਨਤਾਨ ਕਰ ਦਾਂਗੇ ਜੀ। ਹਾਂਜੀ, ਉਹ ਚੋਂ ਵੀ ਮਾਨਤਾਨ ਕਰ ਦਾਂਗੇ।
ਠੀਕ ਆ, 40,000 ਦੇ ਵਿੱਚ ਦੋਸਤੋ ਮਾਣ ਤਾਣ ਹੋ ਜਾਊਗਾ।
ਹਾਂਜੀ ਹਾਂਜੀ
ਠੀਕ ਆ, ਡਿਮਾਂਡ ਵੀਰ ਦਾ 45 ਕਰਾ ਲਓ, 50 52 ਕੁਛ ਵੀ ਸਮਥਿੰਗ। ਤੇ ਆਹ ਵੱਛਾ ਜੇ, ਠੀਕ ਆ। ਤੇ ਸੂਆ ਤੁਸੀਂ ਆਪਦੇ ਅਕੋਰਡਿੰਗ 15 ਕੁ ਦਿਨ ਦਾ ਵੈਸੇ ਵੀਰ ਕਹਿੰਦਾ 15 10 15 10 ਤੋਂ
ਹਾਂਜੀ, 10-15 ਦਿਨ ਦੇ ਵਿੱਚ ਵਿੱਚ ਮੈਂ ਕਹਿਣ ਨੂੰ ਸੰਧੂ ਸਾਹਿਬ ਲੋਕਾਂ ਨੂੰ ਕਹਿ ਦਈਏ ਕਿ ਹਫਤਾ ਹੋ ਗਿਆ, 10 ਤੇ 8 ਦਿਨ ਹੋਏ ਆ, 9 ਦਿਨ ਹੋਏ ਆ, ਵੀ 14-15 ਦਿਨ ਮੰਨ ਕੇ ਚੱਲੋਗੇ। ਹਾਂਜੀ
14-15 ਦਿਨ ਦੋਸਤੋ ਸਮਾਂ ਹੈ, ਠੀਕ ਆ।
ਹਾਂਜੀ
ਤੇ 40,000 ਦੇ ਵਿੱਚੋਂ ਲੈਸ ਹੋ ਜੂ ਗੱਲਬਾਤ।
ਹਾਂਜੀ ਹਾਂਜੀ।
ਬਾਕੀ ਆਹ ਥਣ ਜਿਹੜਾ ਤੁਸੀਂ ਉਲਟ ਬਹਿਣੀ ਵਾਲੇ ਪਾਸਿਓਂ ਸੱਜਿਓਂ ਖੱਬਿਓਂ ਆਹ ਤਸੱਲੀ ਨਾਲ ਦੇਖ ਲਓ, ਠੀਕ ਆ। ਕੋਈ ਵੀ ਥਣ ਤੁਹਾਨੂੰ ਇਹ ਨਹੀਂ ਹੋਊਗਾ ਵੀ ਕੋਈ ਥਣ ਦੇ ਵਿੱਚ ਵਿਰਲ ਘੱਟ ਹੋਊਗੀ ਕਿਸੇ ਪਸ਼ੂ ਜਿਹੜੇ ਅੱਜ ਦਿਖਾਏ ਆ, ਜਾਂ ਥਣ ਮੁੱਠੀ ਵਿੱਚ ਨਾ ਆਉਣ ਵਾਲਾ ਹੋਊਗਾ, ਠੀਕ ਆ। ਤੇ ਚਵਾਈ ਤੁਸੀਂ ਕਰਕੇ ਦੇਖ ਲਿਓ। ਮਿਲਕ ਵੇਨ ਜਿਹੜੀ ਆ ਬਿਲਕੁਲ ਵੇਖੋ ਵਾਲ ਬੁਲ ਖਾਂਦੀ ਪੂਰੀ ਜਿਹੜੀ ਮੋਟੀ ਰੱਸੇ ਵਾਂਗੂ ਆਹ ਮਿਲਕ ਵੇਨ, ਠੀਕ ਆ। ਤੇ ਚਵਾਈ ਤੁਸੀਂ ਕਰਨੀ ਆ। ਸੋ ਵੀਡੀਓ ਜਿਹੜਾ ਦਿਖਾਉਣਾ ਮੇਰਾ ਫਰਜ਼ ਆ ਦੋਸਤੋ, ਬਾਕੀ ਖਰੀਦੋ ਫਰੋਖਤ ਕਰਨੀ ਅੱਗੇ ਓਨਰ ਦਾ ਮਾਲਕ ਦਾ ਕੰਮ ਆ, ਤਸੱਲੀ ਕਰਕੇ ਰਕਮ ਲਾਉਣੀ ਆ, ਤੁਹਾਡਾ ਫਰਜ਼ ਬਣਦਾ, ਠੀਕ ਆ। ਤੇ ਅੱਜ ਖਾਸ ਵਿਜ਼ਿਟ ਆਪਣੇ ਦੋਸਤੋ ਪਿੰਡ ਸੁਰ ਸਿੰਘ ਤੇ ਭੁੱਲਰ ਡੇਅਰੀ ਫਾਰਮ ਤੇ ਪਹੁੰਚੇ ਸੀਗੇ। ਸੋ ਪਸ਼ੂ ਜਿਹੜੇ ਅੱਜ ਚਾਰ ਵੀਰ ਸੰਦੀਪ ਦੇ ਕੋਲੇ ਅਵੇਲੇਬਲ ਸੀਗੇ, ਸੋ ਬਿਲਕੁਲ ਤੁਹਾਡੇ ਸਾਹਮਣੇ ਕਰਤੇ ਆ ਦੋਸਤੋ। ਜਿਹੜਾ ਪਸੰਦ ਹੋਊਗਾ ਬਾਤਚੀਤ ਕਰ ਸਕਦੇ ਹੋ। ਸੰਦੀਪ ਵੀਰੇ, ਸੰਪਰਕ ਨੰਬਰ ਜ਼ਰੂਰ ਦੱਸ ਦਿਓ।
8437038939 ਜੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।